ਸੁੱਖੇ ਕਾਹਲਵੇਂ ਦਾ ਪਿੰਡ ਕਾਹਲਵਾਂ, ਤਾਰੀਖ ਨੌਂ ਜੂਨ ਦੋ ਹਜ਼ਾਰ ਪੱਚੀ। ਅਚਾਨਕ ਕਪੂਰਥਲਾ ਪੁਲਿਸ ਦੀ ਗੱਡੀਆਂ ਦਾ ਕਾਫਲਾ ਇਸ ਪਿੰਡ 'ਚ ਆ ਕੇ ਰੁਕਦਾ ਹੈ। ਇਸ ਤੋਂ ਪਹਿਲਾਂ ਜਦੋਂ ਸੁੱਖਾ ਕਾਹਲਵਾਂ ਜਿੰਦਾ ਸੀ ਤਾਂ ਪੁਲਿਸ ਦਾ ਰੋਜ਼ ਪਿੰਡ 'ਚ ਆਣਾ ਜਾਣਾ ਲੱਗਾ ਰਹਿੰਦਾ ਸੀ, ਪਰ ਹੁਣ ਲੰਬੇ ਸਮੇਂ ਬਾਅਦ ਅਜਿਹਾ ਹੋਇਆ ਹੈ ਕਿ ਜਦੋਂ ਪਿੰਡ ਦੇ ਵਿੱਚ ਭਾਰੀ ਗਿਣਤੀ 'ਚ ਪੁਲਿਸ ਪਹੁੰਚੀ ਹੈ। ਹੁਣ ਇੱਕ ਹਫ਼ਤਾ ਪਿੱਛੇ ਚੱਲਦੇ ਹਾਂ, ਤੀਹ ਮਈ ਦੋ ਹਜ਼ਾਰ ਪੱਚੀ, ਜ਼ਿਲ੍ਹਾ ਕਪੂਰਥਲਾ, H D F C bank. ਦਰਅਸਲ ਇਸ ਬੈਂਕ 'ਚ ਚਾਲੀ ਲੱਖ ਰੁਪਏ ਦੀ ਲੁੱਟ ਹੋ ਗਈ ਸੀ। ਦਿਨ ਦਹਾੜੇ ਹੋਈ ਇਸ ਲੁੱਟ ਨੇ ਸਨਸਨੀ ਫੈਲਾਤੀ ਸੀ। ਕਪੂਰਥਲਾ ਦੇ ਐਸਐਸਪੀ ਸਮੇਤ ਭਾਰੀ ਪੁਲਿਸ ਫੋਰਸ ਮੌਕੇ ਤੇ ਆ ਗਈ ਸੀ ਤੇ ਲੱਗ ਗਈ ਸੀ ਤਫਤੀਸ਼ ਕਿ ਆਖਰਕਾਰ ਦਿਨ ਦਹਾੜੇ ਡਾਕਾ ਕੌਣ ਮਾਰ ਗਿਆ। ਪੁਲਿਸ ਨੂੰ ਸਾਇੰਟੀਫਿਕ ਇਨਵੈਸਟੀਗੇਸ਼ਨ ਕਰਦੇ ਕਈ ਦਿਨ ਲੱਗ ਗਏ। ਬਸ ਫੇਰ ਕੀ ਸੀ, ਪੁਲਿਸ ਨੇ ਸਾਰੇ ਇਲਾਕੇ ਦੇ ਡੰਪ ਚੱਕੇ, ਇੱਕ ਤੋਂ ਬਾਅਦ ਇੱਕ ਸੀਸੀਟੀਵੀ ਫੁਟੇਜ ਨੂੰ ਜੋੜਿਆ ਤੇ ਆਖਰਕਾਰ ਪੁਲਿਸ ਨੂੰ ਮਿਲਿਆ ਕਲੂ ਤੇ ਪੁਲਿਸ ਪਹੁੰਚ ਗਈ ਪਿੰਡ ਕਾਹਲਵਾਂ, ਜਲੰਧਰ। ਪੁਲਿਸ ਕਾਹਲਵਾਂ ਦੇ ਗੁਰਮਿੰਦਰ ਸਿੰਘ ਦੇ ਘਰ ਪਹੁੰਚੀ ਤਾਂ ਪਤਾ ਲੱਗਿਆ ਕਿ ਉਹ ਘਟਨਾ ਤੋਂ ਬਾਅਦ ਗਾਇਬ ਹੈ। ਪੁਲਿਸ ਨੇ ਫਿਰ ਪਿੱਛਾ ਸ਼ੁਰੂ ਕੀਤਾ ਤੇ ਲਗਭਗ ਡੇਢ ਸੌ ਕਿਲੋਮੀਟਰ ਪੁਲਿਸ ਦੀਆਂ ਗੱਡੀਆਂ ਦੌੜਦੀਆਂ ਗਈਆਂ, ਦੌੜਦੀਆਂ ਗਈਆਂ, ਦੌੜਦੀਆਂ ਗਈਆਂ। ਆਖਰਕਾਰ ਪੁਲਿਸ ਦੇ ਹੱਥੇ ਚੜ੍ਹ ਗਿਆ ਗੁਰਮਿੰਦਰ। ਬਸ ਫੇਰ ਕੀ ਸੀ, ਪੁਲਿਸ ਨੇ ਪੁੱਛ ਪੜਤਾਲ ਸ਼ੁਰੂ ਕੀਤੀ ਤੇ ਇਸ ਦੇ ਕੋਲੋਂ ਲਗਭਗ ਤੇਰਾਂ ਲੱਖ ਰੁਪਏ ਦੀ ਬਰਾਮਦਗੀ ਵੀ ਹੋ ਗਈ। ਇਸ ਨੇ ਪੁਲਿਸ ਨੂੰ ਦੱਸਿਆ ਕਿ ਵਾਰਦਾਤ ਦੇ ਵਿੱਚ ਇਸ ਦੇ ਦੋ ਹੋਰ ਸਾਥੀ ਸ਼ਾਮਲ ਸਨ ਤੇ ਵਾਰਦਾਤ ਤੋਂ ਬਾਅਦ ਇਸ ਨੇ ਜਿਸ ਵਰਨਾ ਗਾੜੀ ਦਾ ਇਸਤੇਮਾਲ ਕੀਤਾ ਸੀ, ਉਸ ਗੱਡੀ ਦੀ ਨੰਬਰ ਪਲੇਟ ਵੀ ਰਾਹ 'ਚ ਬਦਲ ਦਿੱਤੀ ਸੀ, ਯਾਨੀ ਕਿ ਸਭ ਕੁਝ ਪਲਾਨਡ ਸੀ। ਹੁਣ ਬਾਕੀ ਦੋ ਸਾਥੀਆਂ ਦੀ ਪੁਲਿਸ ਪਛਾਣ ਕਰ ਰਹੀ ਹੈ, ਕਿਉਂਕਿ ਲੁੱਟ ਦੇ ਵਿੱਚ ਲਗਭਗ ਚਾਲੀ ਲੱਖ ਰੁਪਏ ਲੁੱਟੇ ਗਏ ਸਨ ਤੇ ਬਾਕੀ ਦੀ ਰਕਮ ਬਰਾਮਦ ਹੋਣਾ ਹਜੇ ਬਾਕੀ ਹੈ। ਕਪੂਰਥਲਾ ਦੇ ਐਸਐਸਪੀ ਨੇ ਖੁਦ ਪੂਰੇ ਮਸਲੇ ਦਾ ਖੁਲਾਸਾ ਕੀਤਾ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਕੀ ਕਹਿੰਦੇ ਨੇ ਐਸਐਸਪੀ ਸਾਹਿਬ। DAINIKMAIL PUNJABI TV ਦੇ ਲਈ ਜਤਿੰਦਰਪਾਲ ਖਲੇਰ ਦੀ ਰਿਪੋਰਟ।
ਮਾਨਯੋਗ ਸੀਐਮ ਪੰਜਾਬ ਅਤੇ ਮਾਨਯੋਗ ਡੀਜੀਪੀ ਪੰਜਾਬ ਸਾਹਿਬ ਦੇ ਵੱਲੋਂ ਜੋ ਅ, ਜਿਹੜਾ ਅ, ਜੁਰਮ ਦੇ ਖਿਲਾਫ ਇੱਕ ਸਖਤ ਕਾਰਵਾਈ ਦੀ ਜਿਹੜੀ ਅ, ਚਲਾਈ ਜਾ ਰਹੀ ਹੈ, ਜਿਹਦੀ ਲੜੀ ਦੇ ਵਿੱਚ ਕਪੂਰਥਲਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਇੱਕ ਸੈਂਸੇਸ਼ਨਲ ਬੈਂਕ ਡਕੈਤੀ ਜੋ ਕਿ ਰਿਹਾਨਾ ਜੱਟਾ ਥਾਣਾ ਰਾਵਲਪਿੰਡੀ ਦੇ ਵਿੱਚ ਤੀਹ ਪੰਜ ਦੋ ਹਜ਼ਾਰ ਪੱਚੀ ਨੂੰ ਹੋਈ ਸੀ, ਉਹਨੂੰ ਅਸੀਂ ਟਰੇਸ ਕਰ ਲਿਆ ਹੈਗਾ ਹੈ ਤੇ ਇੱਕ ਦੋਸ਼ੀ ਨੂੰ ਅਸੀਂ ਅਰੈਸਟ ਵੀ ਕਰ ਲਿਆ।
ਤੀਹ ਪੰਜ ਦੋ ਹਜ਼ਾਰ ਪੱਚੀ ਨੂੰ ਕਪੂਰਥਲਾ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਤਕਰੀਬਨ ਸਵਾ ਤਿੰਨ ਵਜੇ ਤਿੰਨ ਆਰਮਡ ਰੋਬਰਸ ਬੈਂਕ ਦੇ ਵਿੱਚ ਵੜੇ ਹੈ ਤੇ ਪਿਸਤੌਲ ਦੀ ਨੋਕ ਤੇ ਉਹਨਾਂ ਨੇ ਤਕਰੀਬਨ ਅਠੱਤੀ ਲੱਖ ਰੁਪਏ ਦੀ ਡਕੈਤੀ ਮਾਰੀ ਹੈ। ਡਕੈਤੀ ਮਾਰਨ ਉਪਰੰਤ ਉਹ ਇੱਕ ਚਿੱਟੀ ਵਰਨਾ ਗੱਡੀ ਦੇ ਵਿੱਚ ਫਰਾਰ ਹੋ ਗਏ ਹਨ। ਇਨਫੋਰਮੇਸ਼ਨ ਮਿਲਦੇ ਹੀ ਜਿਹੜੀ ਅ, ਸਾਡੀ ਵੱਖ-ਵੱਖ ਟੀਮਾਂ ਜਿਹੜੀਆਂ ਬਣਾਈਆਂ ਗਈਆਂ, ਜਿਹਦੇ ਵਿੱਚ ਐਸਪੀਡੀ ਸਾਹਿਬ, ਐਸਪੀ ਫਗਵਾੜਾ ਸਾਹਿਬ, D S P Phagwara, D S P D incharge C I A Kapurthala ਤੇ ਐਸਐਚਓ ਰਾਵਲਪਿੰਡੀ ਵੱਲੋਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ। ਮੌਕੇ ਦਾ ਜਾਇਜ਼ਾ ਲਿਆ ਗਿਆ। ਇਮੀਡੀਏਟਲੀ ਜਿਹੜੀ ਕਾਰਵਾਈ ਕਰਦੇ ਹੋਏ ਅਸੀਂ ਤਕਰੀਬਨ ਡੇਢ ਸੌ ਕਿਲੋਮੀਟਰ ਤੱਕ ਜਿਹੜੇ ਦੋਸ਼ੀ ਹੈਗੇ ਆ, ਉਹਨਾਂ ਨੂੰ ਅਸੀਂ ਉਹਨਾਂ ਦਾ ਪਿੱਛਾ ਕੀਤਾ ਹੈ। ਦੋਸ਼ੀਆਂ ਨੇ ਇਵੇਡ ਕਰਨ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਫਿਰ ਵੀ ਮੁਸਤੈਦੀ ਨਾਲ ਕੰਮ ਕਰਦੇ ਹੋਏ ਅਸੀਂ ਇੱਕ ਜਿਹੜਾ ਮੁੱਖ ਦੋਸ਼ੀ ਗੁਰਵਿੰਦਰ ਸਿੰਘ ਵਾਸੀ ਕਾਹਲਵਾਂ, ਥਾਣਾ ਕਰਤਾਰਪੁਰ, ਉਹਨੂੰ ਅਸੀਂ ਨੈਰੋ ਡਾਊਨ ਕੀਤਾ। ਸੱਤ ਛੇ ਦੋ ਹਜ਼ਾਰ ਪੱਚੀ ਨੂੰ ਅਸੀਂ ਸਵੇਰੇ ਰੇਡ ਕਰਕੇ ਦੋਸ਼ੀ ਨੂੰ ਅਰੈਸਟ ਕੀਤਾ ਹੈ। ਅਰੈਸਟ ਉਪਰੰਤ ਸਰਚ ਦੌਰਾਨ ਉਹਦੇ ਕੋਲੋਂ ਤੇਰਾਂ ਲੱਖ ਦਸ ਹਜ਼ਾਰ ਰੁਪਏ ਜਿਹੜਾ ਬੈਂਕ ਤੋਂ ਉਹਨੇ ਡਕੈਤੀ ਦੌਰਾਨ ਉਹਨੇ ਅਹ, ਜਿਹੜਾ ਰੌਬ ਕੀਤਾ ਸੀ ਅਤੇ ਵਾਰਦਾਤ ਦੇ ਵਿੱਚ ਵਰਤਿਆ ਗਿਆ ਸੱਤ ਪੁਆਇੰਟ ਛੇ ਪੰਜ ਐਮਐਮ ਦਾ ਜਿਹੜਾ ਦੇਸੀ ਪਿਸਤੌਲ, ਉਹ ਵੀ ਇਹਦੇ ਕੋਲ ਰਿਕਵਰ ਹੋਇਆ। ਮੁੱਢਲੀ ਪੁੱਛਗਿੱਛ ਜਿਹੜੇ ਇਹਦੇ ਦੋ ਹੋਰ ਸਾਥੀ ਹੈ, ਉਹਨਾਂ ਦਾ ਨਾਂ ਵੀ ਉਜਾਗਰ ਹੋਇਆ ਹੈ। ਉਹਨਾਂ ਨੂੰ ਫੜਨ ਲਈ ਵੀ ਵੱਖ-ਵੱਖ ਟੀਮਾਂ ਕਪੂਰਥਲਾ ਪੁਲਿਸ ਵੱਲੋਂ ਕੰਮ ਕਰ ਰਹੀਆਂ। ਸਾਨੂੰ ਪੂਰੀ ਉਮੀਦ ਹੈ ਕਿ ਇਹ ਜਿਹੜੇ ਬਾਕੀ ਦੋ ਦੋਸ਼ੀ ਅਸੀਂ ਛੇਤੀ ਛੇਤੀ ਫੜ ਲਾਂਗੇ।